ਅਗਲਾ ਕਹਿੰਦਾ ਯਾਰ ਜਿਹੜੇ ਬੰਦਿਆਂ ਨੇ ਬਣਾਇਆ ਸੀ, ਜਿਨ੍ਹਾਂ ਨੂੰ ਇਹ ਭਮੱਕੜ ਦੱਸਦੇ ਆ, ਜਿਨ੍ਹਾਂ ਨੂੰ ਇਹ ਕੁਛ ਕਦੇ ਕੁਛ ਦੱਸਦੇ ਆ, ਉਹਨਾਂ ਨੂੰ ਤਾਂ ਕੋਈ ਬੱਸ ਦੀ ਟਾਕੀ ਨਹੀਂ ਚੜਨ ਦਿੰਦਾ। ਅਫਸਰ ਦੀ ਤਾਂ ਬਹੁਤ ਦੂਰ ਦੀ ਗੱਲ ਆ। ਆਪ ਦੇ ਲੀਡਰ ਨੇ ਜਿਹੜੇ ਇਹਨਾਂ ਤੇ ਵਿਸ਼ਵਾਸ ਨਹੀਂ ਕਰਦੇ, ਨਾ ਸਰਕਾਰ ਤੇ ਵਿਸ਼ਵਾਸ ਕਰਦੇ ਆ, ਉਹ ਦਿੱਲੀ ਵਾਲੇ ਨਹੀਂ ਕਰਦੇ। ਉਹ ਦਿੱਲੀ ਵਾਲੇ ਆਪਣੇ ਆਪ ਪਾਵਰ ਲਈ ਬੈਠੇ ਆ। ਤੀਜੇ ਦਿਨ Kejriwal ਕਰਨ ਕੀ ਆਉਂਦਾ ਉਰੇ? ਚੀਫ ਮਿਨਿਸਟਰ ਨਹੀਂ ਪੰਜਾਬ ਨੇ ਬਣਾਇਆ ਭਗਵੰਤ ਮਾਨ, ਕਾਂਗਰਸ ਨੂੰ ਦੂਜੇ ਨੇ। ਹੁਣ ਇਹ ਕੀ ਹੋ ਰਿਹਾ ਮੈਨੂੰ ਦੱਸੋ ਵੀ ਹਰ ਜਿਹੜਾ ਉਦਘਾਟਨ ਕਰਨਾ ਹੈ, ਆਟੇ ਦਾ ਪੈਕੇਟ ਵੀ ਵੰਡਣਾ, ਉਹ ਵੀ Kejriwal ਵੰਡਣ ਆਉਂਦਾ। ਕੀ ਗੱਲ ਪੰਜਾਬੀਆਂ ਨੇ ਜਿਹਨੂੰ ਤਾਕਤ ਪਗੜੀ ਬਣਾਈ ਸੀ, ਉਹ ਪਗੜੀ ਦਾ ਕੀ ਹੋਇਆ? ਕਰ ਲਈ ਨਹੀਂ, ਲੋਕਾਂ ਨੇ ਨਹੀਂ ਕਦੇ ਸਾਡਾ ਸਾਥ ਛੱਡਣਾ ਸੀ। ਅਸੀਂ ਆਪਸ ਵਿੱਚ ਲੜੋ ਲੜੀ। ਅੱਜ ਮਹਿਸੂਸ ਹੁੰਦਾ ਨਾ, ਅੱਜ ਮਹਿਸੂਸ ਹੁੰਦਾ ਨਾ ਵੀ ਪਿੰਡਾਂ ਵੇਲੇ ਕਾਂਗਰਸ ਸਰਕਾਰ ਵੇਲੇ, ਕੈਪਟਨ ਵੇਲੇ ਕਿਹੜਾ ਪਿੰਡ ਸੀ ਜਿਹਨੂੰ ਪੰਜਾਹ ਲੱਖ ਤੋਂ ਘੱਟ ਗ੍ਰਾਂਟ ਗਈ ਹੋਵੇ? ਅੱਜ ਵੀ ਪੈਸੇ ਆ ਜਿਹੜੇ ਪੰਚਾਇਤਾਂ ਕੋਲ ਪਏ ਨੇ, ਇਹ ਐਸੇ ਨੇ ਜਿਨ੍ਹਾਂ ਨੂੰ ਬਣਾਇਆ ਮਾਲਵੇ ਵਾਲਿਆਂ ਨੇ ਸਭ ਤੋਂ ਵੱਧ। ਅੱਜ ਉਹ ਨਾ ਪੰਚਾਇਤ ਦੀ ਇਲੈਕਸ਼ਨ ਕਰਾ ਸਕੇ ਆ, ਨਾ ਕਿਸੇ ਕਮੇਟੀ ਦੀ ਕਰਾ ਸਕੇ ਆ, ਨਾ ਉਹ ਜ਼ਿਲ੍ਹਾ ਪ੍ਰੀਸ਼ਦ ਦੀ, ਬਲਾਕ ਸੰਮਤੀ ਦੀ ਕਰਾ ਸਕਿਆ, ਨਾ ਕਿਸੇ ਕਾਰਪੋਰੇਸ਼ਨ ਦੀ ਕਰਾ ਸਕਿਆ। ਇਹਦਾ ਮਤਲਬ ਕੀ ਆ? ਕਰਦੇ ਆ ਮੇਲਾ ਮੇਲਾ ਪੱਲੇ ਨਹੀਂ ਧੇਲਾ, ਇਹ ਤਾਂ ਉਹ ਲੋਕ ਨੇ। ਇਸ ਕਰਕੇ ਇਹ ਅੱਜ ਲੋਕਾਂ ਦਾ ਵਿਸ਼ਵਾਸ ਉੱਠ ਚੁੱਕਿਆ। ਇੱਕ ਸਾਲ ਤੋਂ ਉੱਤੇ ਹੋ ਗਿਆ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਡਿਊ, ਇੱਕ ਸਾਲ ਤੋਂ ਉੱਤੇ। ਇਹਨਾਂ ਕੋਲ ਬੰਦਾ ਨਹੀਂਗਾ ਕੋਈ ਖੜਾ ਕਰ ਲਓ, ਇਹਨਾਂ ਕੋਲ ਸਰਪੰਚੀ ਇਲੈਕਸ਼ਨ ਕਰਨ ਲਈ ਖੜਾ ਨਹੀਂ। ਇਹਨਾਂ ਦਾ ਤਾਂ ਬਸਤਾ ਨਹੀਂ ਫੜਨਾ ਕਿਸੇ ਨੇ, ਤੁਸੀਂ ਦੇਖ ਲਿਓ। ਜੇ ਬਸਤਾ ਵੀ ਫੜ ਲਿਆ ਮੈਨੂੰ ਕਹਿ ਦਿਓ। ਅਗਲਾ ਕਹਿੰਦਾ ਯਾਰ ਜਿਹੜੇ ਬੰਦਿਆਂ ਨੇ ਬਣਾਇਆ ਸੀ, ਜਿਨ੍ਹਾਂ ਨੂੰ ਇਹ ਭਮੱਕੜ ਦੱਸਦੇ ਆ, ਜਿਨ੍ਹਾਂ ਨੂੰ ਇਹ ਕੁਛ ਕਦੇ ਕੁਛ ਦੱਸਦੇ ਆ, ਉਹਨਾਂ ਨੂੰ ਤਾਂ ਕੋਈ ਬੱਸ ਦੀ ਟਾਕੀ ਨਹੀਂ ਚੜਨ ਦਿੰਦਾ। ਅਫਸਰ ਦੀ ਤਾਂ ਬਹੁਤ ਦੂਰ ਦੀ ਗੱਲ ਆ। ਇਹਨਾਂ ਦੇ ਐਮਐਲਏ ਨੂੰ ਕੋਈ ਦੇਹਲੀ ਨਹੀਂ ਚੜਨ ਦਿੰਦਾ। ਇਹਨਾਂ ਦੇ ਕਹੇ ਤੇ ਮੈਨੂੰ ਦੱਸੋ ਕਿਹੜਾ ਇਹਨਾਂ ਦਾ ਐਮਐਲਏ ਆ? ਪੁੱਛ ਲਿਓ ਕਦੇ ਆਪਣੇ ਐਮਐਲਏ ਨੂੰ ਪੁੱਛ ਲਿਓ ਵੀ ਦੱਸ ਬਈ ਡੀਐਸਪੀ ਤੇਰੇ ਦਾ ਕੀ ਨਾਮ ਆ, ਤੇਰੀ ਮੰਨਦਾ? ਪੁੱਛ ਲਿਓ ਵੀ ਤੇਰਾ ਐਸਡੀਐਮ ਕੌਣ ਆ, ਤੇਰੀ ਮੰਨਦਾ? ਇਹ ਤਾਂ ਇਹਨਾਂ ਦਾ ਤਾਂ ਇਹ ਹਾਲਾਤ ਹੋਏ ਪਏ ਆ। ਇਹਨਾਂ ਤੇ ਆਪਣੀ ਸਰਕਾਰ ਆ ਜਿਹੜੀ, ਉਹ ਐਮਐਲਏ ਤੇ ਵਿਸ਼ਵਾਸ ਨਹੀਂ ਕਰਦੀ ਵੀ ਇਹ ਥੱਲੇ ਚੋਰੀਆਂ ਕਰਦੇ ਆ, ਡਾਕੇ ਮਾਰਦੇ ਆ, ਕਰਪਟ ਕਰਪਸ਼ਨ ਕਰਦੇ ਆ। ਆਪ ਦੇ ਲੀਡਰ ਨੇ ਜਿਹੜੇ ਇਹਨਾਂ ਤੇ ਵਿਸ਼ਵਾਸ ਨਹੀਂ ਕਰਦੇ, ਨਾ ਸਰਕਾਰ ਤੇ ਵਿਸ਼ਵਾਸ ਕਰਦੇ ਆ, ਉਹ ਦਿੱਲੀ ਵਾਲੇ ਨਹੀਂ ਕਰਦੇ। ਉਹ ਦਿੱਲੀ ਵਾਲੇ ਆਪਣੇ ਹੱਥ ਪਾਵਰ ਲਈ ਬੈਠੇ ਆ। ਤੀਜੇ ਦਿਨ Kejriwal ਕਰਨ ਕੀ ਆਉਂਦਾ ਉਰੇ? ਚੀਫ ਮਿਨਿਸਟਰ ਨਹੀਂ ਪੰਜਾਬ ਨੇ ਬਣਾਇਆ ਭਗਵੰਤ ਮਾਨ, ਉਹ ਕੀ ਕਰਨ ਆਉਂਦਾ ਉਰੇ? ਇਹ ਤਾਂ ਕਹਿੰਦੇ ਸੀ ਦਿੱਲੀੋਂ ਚੱਲਦੀ ਆ ਬਾਕੀ ਪਾਰਟੀਆਂ ਨੂੰ, ਕਾਂਗਰਸ ਨੂੰ, ਦੂਜੇ ਨੂੰ। ਹੁਣ ਇਹ ਕੀ ਹੋ ਰਿਹਾ ਮੈਨੂੰ ਦੱਸੋ ਵੀ ਹਰ ਜਿਹੜਾ ਉਦਘਾਟਨ ਕਰਨਾ ਏ, ਆਟੇ ਦਾ ਪੈਕੇਟ ਵੀ ਵੰਡਣਾ, ਉਹ ਵੀ Kejriwal ਵੰਡਣ ਆਉਂਦਾ। ਕੀ ਗੱਲ ਪੰਜਾਬੀਆਂ ਨੇ ਜਿਹਨੂੰ ਤਾਕਤ ਪਗੜੀ ਬਣਾਈ ਸੀ, ਉਹ ਪਗੜੀ ਦਾ ਕੀ ਹੋਇਆ? ਇਸ ਕਰਕੇ ਗੱਲਾਂ ਕਹਿਣ ਦੀਆਂ ਹੁੰਦੀਆਂ।